ਐ ਜਾਲੀ ਕੱਟ ਗਏ ਐ ਬਰੀਆਂ ਤੁਹਾਡੀ ਦੇ ਕੇ ਤੋੜ ਕੇ ਫੇਰ ਅੰਦਰ ਵਗੇ ਅੰਦਰ ਪਾੜ ਕੇ ਅੰਦਰ ਵੱਟੀ ਦਾ ਬਾਤ ਭੁਲੇ ਹੈ ਨਾ ਤੁਹਾਨੂੰ ਬਹੁਤ ਫੋਨ ਕਰਦੇ ਇੰਪੈਕਟ ਫੋਲੀ ਚਾਰੀ ਇਹ ਅਈ ਜੁਮੋਨੀ ਕੋਈ ਨਹੀਂ ਆਈ ਤੁਸੀਂ ਬੋਲ ਲੱਗਦੇ ਤਰ੍ਹਾਂ ਤਰ੍ਹਾਂ ਸਿਰ ਇਹ ਲੱਗਦਾ ਵੀ ਸਿਰ ਕੋਈ ਨਹੀਂ ਉਹ ਅੰਦਰ ਪੇਟੀਆਂ ਥੋੜੀਆਂ ਜੀਆਂ ਖੜੀਆਂ ਲੱਗ। ਤੁਸੀਂ ਅੰਦਰ ਸੁੱਤੇ ਹੀ ਇੰਨਾ ਕੁਝ ਹੋ ਗਿਆ ਖੜਾਗ ਨਹੀਂ ਆਇਆ ਯਾਰ। ਉਹ ਉਹ ਪੇਟੀਆਂ ਲੱਗ ਥੋੜੇ। ਅੱਛਾ ਉਹ ਪੇਟੀਆਂ ਦਾ ਲੌਕ। ਪੁੱਛੇ ਇਹਨਾਂ ਨੇ ਸਪਰੇਅ ਵਗੈਰਾ ਤਾਂ ਨਹੀਂ ਕੀਤਾ ਜਿਹੜੀ ਖੜਾ। ਹਾਂ ਬਾਰੇ ਬਦ ਪੱਧ ਲਾਕ ਬੰਦ ਕੇ ਦਿੰਦੇ ਹੁੰਦੇ ਥੋੜਾ ਜਿਹਾ। ਅੱਛਾ ਲੌਕ ਕੀਤਾ ਹੁੰਦੇ। ਪੁੱਛੇ ਲੌਕ ਤਾਂ। ਇਹ ਤਾਂ ਆਉਂਦੇ ਨਹੀਂ ਖਾਲੀ ਆਉਂਦੇ ਹੀ ਨਹੀਂ ਉਹ। ਹਾਂ। ਕੀ ਨੀ ਹੈ ਜਿੰਨ ਉਹ ਇਹਨਾਂ ਰੋਲ ਰਹਾ ਹੈ ਹੈ ਰੋਲ ਰਹਾ ਹੈ ਉਹ ਕਹਿੰਦਾ ਵੀ ਰੋਲ ਉਹ ਇਹਨਾਂ ਰੋਲ ਰਹਾ ਹੈ ਇਹਨਾਂ ਰੋਲ ਰਹਾ ਹੈ ਇਹਨਾਂ ਵਿਖਿਆ ਉਹ ਖੋਲ ਕੇ ਵੇਖੀ ਖੋਲ ਕੇ ਦੇਖਿਆ ਨਾ ਉਹ ਨਾ ਉਹਦੇ ਲਾ ਕੇ ਆਪਣਾ ਸੇਟੀ ਇਹ ਜਿੱਥੇ ਤੇ ਖੁੱਲ ਮਤਾਣੀ ਹੈ ਨਾ ਭਾਈ ਇੱਥੇ ਕੀ ਸੀ ਇੱਥੇ ਹੀ ਕਬਟੀ ਤੇ ਹੀ 2 ਲੱਖ ਰੁਪਏ ਕੈਸ਼ ਕੈਸ਼ ਪਿਆ ਹੈ ਸਾਰੇ ਪਰਵਾਹ ਵੀ ਚੁੱਕੇ ਲੈ ਗਏ ਇਹ ਚ ਹੋਰ ਸਪਾਨ ਕਰਾ ਜੋੜੇ ਕਰੇ ਹੈ ਇਹ ਵੀ ਖੁੱਲ ਨਹੀਂ ਪੈੜੇ ਖੋਲ ਕੇ ਸਾਰਾ ਇਹ ਸਪਾਨ ਘਟਾ ਦਿੱਤਾ ਹੋਰ ਆ ਖਲਾੜਾ ਇਸ ਹਰ ਫਿਲਮ ਨਹੀਂ ਬਹੁਤ ਜਿਆਦਾ ਨਹੀਂ ਨਹੀਂ ਉਹ ਪੈਸਾ ਉਹ ਸਦਾ ਫੋਟੋ ਜਿਆ ਬਹੁਤ ਚੱਲਿਆ ਉਹ ਆਇਆ ਤੇਰਾ ਆਇਆ ਚੰਦਾ ਆਇਆ ਅੱਛਾ ਆਹ ਆਇਆ ਮੇਰਾ ਨਾਮ ਸੁਰਨਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਨ ਸਿੰਘ ਜੀ ਮੈਂ ਰਜੀਂਦ ਬਾੜ ਦਾ ਰਹਿਣ ਵਾਲਾ ਹਾਂ ਅਹੀ ਰਾਤੀ ਬਾਹਰ ਸੁੱਤੇ ਰਹੇ ਸੀ ਤੇ 10 ਵਜੇ ਅਸੀਂ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੌਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਦੇ ਅੰਦਰ ਕਮਰਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਬੂਆ ਖੁੱਲੇ ਸਨ ਸਾਰੇ ਬੱਤਕਾਂ ਜਗੰਡੀਆਂ ਪੱਕੇ ਚੱਲਣ ਦੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮਿਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਭਈ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਉਹ ਵੇਖਦਾ ਸਾਰੇ ਕੱਪੜੇ ਕੁਪੜੇ ਫੋਲੇ ਦੇ ਇਹ ਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠਿਆ ਅੰਦਰ ਵਖਿਆ ਸਾਰਿਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤੜ ਕੇ ਸਾਰੇ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤ ਨੂੰ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਏ ਦੁਪਹਿਰੇ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਕਰਨ ਸਾਡੇ ਆਪ ਆਈਦੀਆ ਰਿਸਪਾਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ 'ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨਗਰ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਗਏ ਮਾਰਾ ਜੋ ਕੂਆ ਕੋ ਚੱਲਦਾ ਪਿਆ ਕੂਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜਾ ਹੀ ਬੰਦ ਕੀਤਾ ਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸ਼ੀਸ਼ੇ ਲੱਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ देर ਲੱਗੇ ਰਿਹਾ ਪਿੱਛੋਂ ਆਇਆ ਬਾਰੀ ਥੋੜੀ ਆ ਪਤਾ ਦਰਵਾਜਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਾਰੋਇ ਕਰਕੇ ਉਹਨਾਂ ਦੇ ਦਿਖਾ ਕੇ ਆਇਆ ਸਭ ਉਹ ਅੱਗੇ ਉਹ ਚੈੱਕ ਵੀ ਕਰ ਗਏ ਆ ਮੁੜ ਕੇ ਦੇਖੋ ਕੀ ਹੁੰਦਾ 6 1/2 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡਾ ਇਹ ਨਗਰ ਚੁੱਕੇ ਲਗੇ ਆ ਕੋਈ 18000 ਰੁਪਏ ਨੇ ਅਲੱਗ ਰੱਖਿਆ ਦਾ ਕੈਬਰਲ ਮੰਨ ਵਾਸਤੇ ਉਹ ਵੀ ਚੁੱਕੇ ਲਗੇ ਕੋਈ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਆ ਸਾਡੇ ਇਹ ਤੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਜਾਣੇ ਚਾਹੀਦਾ ਲੋਕਲ ਬੰਦਾ ਜਿਹਨੂੰ ਸਾਰਾ ਪੇਤੀ ਹੋਣਾ ਜਿਹਨੇ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਪੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਹੈ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰਪੁਰ ਜੀ ਸੁਨੰਦ ਕਰੇ ਚੋਰੀ ਹੋਈ ਹੈ ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਟੈਕਨੀਕਲ ਸਮਝਾਉਂਦੀ ਹੈ ਕਿ ਚੋਰ ਪਿਛਲੇ ਪਾਸੇ ਜਾਲੀ ਕਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ ਉਹ ਲੈ ਲਏ ਆ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ 골ਡ ਵੀ ਇਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਅਨਲਿਸਿਸ ਕਰ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚਿਕਣਗੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਹੈ ਜੀ ਵੱਡੇ ਵੀ ਤੋਂ ਛੁੱਟੀ ਤੇ ਅਸੀਂ ਬੰਦੀ ਤਾਵੇ